ਵਲੌਗਰ ਦੇ ਬਾਰੇ ਵੀ ਕੁਛ ਕਹਿੰਦੇ ਬੋਲੋ, ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਵੀ ਤੀਆਂ ਵਗੈਰਾ 'ਤੇ ਵਲੋਗਰਸ ਨੂੰ ਲੋਕ ਇਨਵਾਈਟ ਕਰਦੇ ਆ, ਅਤੇ ਇਹਦੇ ਨਾਲ ਕੀ ਮੈਸੇਜ ਆਉਂਦਾ ਆਉਣ ਵਾਲੀ ਜਨਰੇਸ਼ਨ ਨੂੰ? ਕਹਿੰਦੇ ਇਹਦੇ ਰੂਟੀਨ ਬਣਦਾ ਜਾ ਰਿਹਾ। ਕੋਈ ਵੀ ਫੈਮਿਲੀ ਫੰਕਸ਼ਨ ਹੁੰਦੇ ਅੱਜ ਕੱਲ੍ਹ, ਲੋਕ ਉੱਥੇ ਵੀ ਬਲੋਗਰਸ ਨੂੰ ਬੁਲਾਉਣਾ ਸ਼ੁਰੂ ਕਰਤਾ ਵੀ ਤੁਸੀਂ ਸਾਡਾ ਬਲੌਗ ਬਣਾਓ, YouTube 'ਤੇ ਪਾਓ ਜੀ।
ਹਾਂਜੀ, ਨਹੀਂ ਦੇਖੋ, ਹੁਣ ਬਲੌਗਰ ਨੂੰ ਕੌਣ ਬੁਲਾ ਰਿਹਾ, ਕੌਣ ਨਹੀਂ ਬੁਲਾ ਰਿਹਾ, ਮੈਂ ਤੇ ਇਹ ਨਹੀਂ ਕਹਿ ਸਕਦਾ ਕਿ ਭਾਈ ਨਹੀਂ ਬੁਲਾਏ ਜਾਣੇ ਚਾਹੀਦੇ।
ਹੂੰ।
ਚਲੋ ਉਹ ਵੀ ਆਪਦਾ ਕਿੱਤਾ ਕਰਦੇ ਆ, ਪੈਸੇ ਲੈਂਦੇ ਨੇ ਮੋਟੇ ਸਰ, ਪ੍ਰਮੋਸ਼ਨ ਕਰਵਾਉਣੀ ਆ ਤੁਸੀਂ, ਆ ਜਿਵੇਂ ਹੁਣ ਪਾਈ ਆ ਸ਼ਰਟ ਬੜੀ ਸੋਹਣੀ ਆ, ਕੋਈ ਮੰਨ ਲਓ ਕੋਈ ਤੁਸੀਂ ਬ੍ਰਾਂਡ ਬਣਾ ਲਿਆ ਆਪਦਾ ਕੋਈ ਲੀੜੇ ਲੱਤੇ ਦਾ, ਤੇ ਉਹ ਆਉਂਦੇ ਨੇ ਪੈਸਾ ਤਾਂ ਤੁਹਾਨੂੰ ਕਹਿਣਗੇ ਬੱਲੇ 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 ਬਈ ਆਹ ਪਾਓ ਤੇ ਆਹ ਕਰੋ ਤੇ ਨਜ਼ਾਰਾ ਹੀ ਆ ਜਾਏਗਾ, ਇਹਦੇ ਕਲਰ ਬੜੇ ਸੋਹਣੇ, ਉਹ ਪੈਸਾ ਲੈਂਦੇ ਨੇ ਜੀ, ਹੈ ਨਾ।
ਜੀ। ਹੂੰ। ਹੂੰ। ਹੂੰ ਹੂੰ। ਜੀ। ਹੂੰ।
ਇੱਕ ਵਲੋਗਿੰਗ ਇੱਕ ਪ੍ਰਮੋਸ਼ਨ ਹੋ ਗਈ, ਇੱਕ ਵਲੋਗਿੰਗ ਵੀ ਕਰੀ ਜਾਂਦੇ ਨੇ ਅੰਦਰ।
ਜੀ।
ਤਾਂ ਮੇਰੇ ਖਿਆਲ ਦੇ ਨਾਲ ਦੇਖੋ ਇਹ ਤੇ ਹੁਣ ਜਿਹਨੇ ਬੁਲਾਉਣਾ ਹੈ ਉਹਨੂੰ ਆਪਾਂ ਪਾਬੰਦ ਕਿਵੇਂ ਕਰੀਏ ਬਈ, ਸਮਝਦੇ ਹੋ ਨਾ ਤੁਸੀਂ?
ਹੂੰ। ਹੂੰ।
ਅੱਛਾ, ਇਹਨਾਂ ਦੇ ਕਹਿਣ ਦਾ ਮਤਲਬ ਇਹ ਹੋਏਗਾ ਕਿ ਜਿਹੜੇ ਇਸ ਤਰ੍ਹਾਂ ਦੇ ਵਲੌਗਰ ਨੇ, ਇਸ ਤਰ੍ਹਾਂ ਦੇ ਚਿਹਰੇ ਨੇ, ਉਹਨਾਂ ਨੂੰ ਸਮਾਗਮਾਂ 'ਚ ਮਹਿਮਾਨ ਬਣਾਇਆ ਜਾਂਦਾ। ਇਹਨਾਂ ਦੇ ਕਹਿਣ ਦਾ ਜਿਹੜਾ ਮਤਲਬ ਹੈ ਨਾ ਇਹ ਆ ਕਿ ਕੋਈ ਕਵਰੇਜ ਵਾਸਤੇ ਨਹੀਂ ਕਿ ਜਾਂ ਪ੍ਰਮੋਸ਼ਨ ਵਾਸਤੇ ਨਹੀਂ, ਅੱਜ ਕੱਲ੍ਹ ਉਹਨਾਂ ਨੂੰ ਇਨਵੀਟੇਸ਼ਨ ਮਿਲਦੇ ਆ।
ਹੋ ਸਕਦਾ, ਹੋ ਸਕਦਾ ਇਹ ਹੋਵੇ। ਹੂੰ।
ਦੇਖੋ ਉਹਦੇ 'ਚ ਵੀ ਇੱਕ ਫੰਡਾ ਪ੍ਰਚਾਰ ਦਾ ਕਿ ਤੁਸੀਂ ਐਸਾ ਕੋਈ ਚਿਹਰਾ ਬੁਲਾ ਲਓ ਜਿਹਦੇ ਨਾਲ ਕੋਈ ਲੱਖ ਦੋ ਲੱਖ ਬੰਦਾ ਜੁੜਿਆ ਤੇ ਉਹ ਆਏਗਾ, ਉਹਦੇ ਨਾਲ ਹੀ ਤੁਹਾਡੀ ਗੱਲ ਜਿਹੜੀ ਆ, ਤੁਹਾਡਾ ਇਵੈਂਟ ਹੈ ਜਿਹੜਾ ਅਗਾਂਹ ਪਹੁੰਚ ਜਾਂਦਾ।
ਜੀ। ਹੂੰ। ਬਿਲਕੁਲ।
ਸੋ ਗੱਲ ਤੇ ਮਸ਼ਹੂਰੀ ਦੀ ਹੈ ਨਾ ਸਰ ਅੱਜ ਕੱਲ੍ਹ ਤੋਂ।
ਜੀ। ਬਿਲਕੁਲ, ਐਟ the and ਤੇ ਪ੍ਰਮੋਸ਼ਨ ਹੀ ਆ ਗਈ ਗੱਲ।
ਹਾਂਜੀ, ਕੌਣ ਪੁੱਛਦਾ ਜੇ ਸਿਆਣੀਆਂ ਗੱਲਾਂ ਅੱਜ ਕੱਲ੍ਹ ਕੌਣ ਸੁਣ ਕੇ ਰਾਜੀ ਆ?
ਹੂੰ।
ਚੰਗੀਆਂ ਗੱਲਾਂ ਕੋਈ ਨਹੀਂ। ਅੱਜ ਕੱਲ੍ਹ ਰੀਲਾਂ ਦਾ ਦੌਰ ਹੈ ਸਾਹਿਬ, ਤਾਂ ਉਹ ਜਿੱਦਾਂ ਕਿਸੇ ਦਾ ਕੰਮ ਚੱਲਦਾ ਫਿਰ ਉਹ ਚਲਾਈ ਜਾਂਦਾ।
ਜੀ।
ਸੋ ਅਸੀਂ ਤਾਂ ਨਹੀਂ ਕਿਸੇ ਨੂੰ ਕਹਿੰਦੇ ਕਿ ਭਾਈ ਤੁਸੀਂ ਇਹਨੂੰ ਇਨਵਾਈਟ ਕਰੋ ਇਹਨੂੰ ਨਹੀਂ, ਪਰ ਅਸੀਂ ਤਾਂ ਇਹ ਕਹਿੰਦੇ ਆ ਕਿ ਤੁਹਾਡੀ ਮਰਜ਼ੀ ਹੈ, ਪਰ ਕਦੇ ਯਾਰ ਜਵਾਕਾਂ ਦੇ ਕੋਈ ਲੇਖਣੀ ਮੁਕਾਬਲੇ ਕਰਵਾ ਲਿਆ ਕਰੋ, ਕਿਤੇ ਜਵਾਕਾਂ ਦੇ ਭਾਸ਼ਣ ਮੁਕਾਬਲੇ ਕਰਵਾ ਲਿਆ ਕਰੋ, ਕਵਿਤਾ ਮੁਕਾਬਲੇ ਕਰਵਾ ਲਿਆ ਕਰੋ, ਠੀਕ ਹੈ ਜੀ।
ਹੂੰ। ਜੀ। ਹੂੰ।
ਤਾਂ ਕਿਤੇ ਇਹ ਵੀ ਪੁੰਨ ਖੱਟ ਲਿਆ ਕਰੋ, ਲਾਈ ਚੱਲੋ ਤੀਆਂ, ਜੋ ਵੀ ਕਰਨਾ, ਕੋਈ ਕੋਈ ਮਾੜੀ ਗੱਲ ਨਹੀਂ ਹੈ।
ਜੀ ਜੀ।
ਚਲੋ ਆਪਦਾ ਜੋ ਵੀ ਤੁਸੀਂ ਮਨ ਖੁਸ਼ ਕਰਨਾ, ਕਦੇ ਆਹ ਕੰਮ ਵੀ ਕਰ ਲਿਆ ਕਰੋ ਜਿਹੜੇ ਆਪਣੇ ਕਰਨ ਵਾਲੇ ਆ ਜੀ।
ਜੀ ਜੀ।